ਤੇ ਦਰਸ਼ਕ ਫੈਨ ਬਣਾਤੇ ਈਸੜੂ ਦੇ ਕੱਪ ਤੇ। ਸਾਰੀ ਕਮੇਟੀ ਤਾੜੀਆਂ ਮਾਰਦੀ ਆ।
92 ਆਊਗਾ ਵੀ ਮੁੰਡੇ ਦੇ 92 ਰਨ।
92 ਤੇ ਖੇਡਦਾ ਗੁਰੀ, ਬਹੁਤ ਤਗੜਾ ਖੇਡੀ ਜਾਂਦਾ ਯਾਰ, ਬਹੁਤ ਤਗੜਾ ਖੇਡੀ ਜਾਂਦਾ।
ਦੋ ਬਾਲਾਂ ਰਹਿ ਗਈਆਂ ਜੀ, ਮੁੰਡੇ ਦਾ 100 ਹੋ ਜਾਣਾ ਮੇਰੇ ਹਿਸਾਬ ਨਾਲ।
ਹਲੇ 2 ਬਾਲਾਂ ਬਾਕੀ ਨੇ, 100 ਮਾਰ ਸਕਦਾ।
8 ਰਨ ਚਾਹੀਦੇ ਨੇ।
ਤੇ ਦੇਖਦੇ ਆ ਕੀ ਗੱਲ ਬਣਦੀ ਆ। ਮੰਨਵੀ ਵਾਲਾ ਗੁਰੀ ਬਾਈ 2-2 ਲੱਖ ਦੇ ਛੱਕੇ ਮਾਰਨੇ ਵਾਲਾ। ਤੇ ਪੂਰੀ ਉਹ ਵੀਡੀਓ ਬਣਾਉਣੇ ਆ ਬਾਈ ਆ ਓਵਰ ਦੀ। 4 ਛੱਕੇ ਆ ਓਵਰ 'ਚ ਲੱਗ ਚੁੱਕੇ ਨੇ।
ਲਓ ਜੀ, ਜੇ ਮੁੰਡਾ ਕਹਿੰਦੇ 100 ਮਾਰਦਾ ਤਾਂ 500 ਰੁਪਏ ਦੇ ਵੱਡੇ ਇਨਾਮ ਦਿੱਤੇ ਜਾਣੇ ਨੇ।
ਏ ਓ ਪੰਜਵਾਂ ਬਾਈ ਓਏ, ਪੰਜਵਾਂ ਛੱਕਾ।
ਵਾਹ ਮੁੰਡਿਆ,
ਵਾਹ ਜੀ ਵਾਹ, ਮੰਨਵੀ ਵਾਲਾ ਗੁਰੀ ਸਿਰਾ ਕਰਾ ਗਿਆ।
ਪੰਜ ਛੱਕੇ ਹੋ ਗਏ ਜੀ, 2 ਰਨ ਰਹਿ ਗਏ। ਜੇ 100 ਰਨ ਪੂਰਾ ਕਰਦਾ ਲਵੀ ਲਟਾਵੇ ਦੇ ਵੱਲੋਂ ਕਹਿੰਦੇ 500 ਰੁਪਏ ਦਿੱਤਾ ਜਾਣਾ ਜੀ।
ਬਹੁਤ ਤਗੜਾ ਖੇਡਿਆ ਬਾਈ ਮੰਨਵੀ ਵਾਲਾ ਗੁਰੀ। 98 ਤੇ ਖੇਡਦਾ ਤੇ ਕਮੇਟੀ ਵੱਲੋਂ ਬਾਈ 500 ਰੁਪਿਆ ਲੱਗਿਆ ਆਹ ਛੱਕੇ ਤੇ। ਦੇਖਦੇ ਆ ਹੁਣ ਕੀ ਗੱਲ ਬਣਦੀ ਆ, ਛੇਵਾਂ ਵੱਜਦਾ ਕਿ ਨਹੀਂ। 100 ਤੇ ਬਾਈ, 100 ਤੇ 2 ਸਕੋਰ ਬਣ ਗਏ ਚਾਹੇ ਤਾਂ ਵੀ ਬਾਈ 500 ਆ। ਲਓ ਵੀ ਆਹ ਬਾਲ ਤੇ ਦੇਖਦੇ ਆ ਕੀ ਗੱਲ ਬਣਦੀ ਆ। 5 ਛੱਕੇ ਲਗਾਤਾਰ ਲੱਗ ਗਏ।
ਲੈ ਵੀ ਮੰਨਵੀ ਵਾਲਿਆ,
ਸ਼ੇਅਰ ਕਰਿਓ ਬਾਈ ਵੀਡੀਓ ਜਰੂਰ ਸਾਰੇ ਭਰਾ।
2 ਰਨ ਪਿੱਛੇ ਆ, ਰਨ 100 ਹੋ ਜਾਣਾ, ਰਨ ਜਿਹੜਾ 100 ਹੋ ਜਾਣਾ।
ਈਸੜੂ ਦੇ ਕੱਪ ਤੇ ਹੱਲਾ ਗੁੱਲਾ ਹੋਈ ਜਾਂਦਾ, ਹੱਲਾ ਗੁੱਲਾ। ਏ ਚੱਲ ਚੱਲ ਚੱਲ, ਏ ਛੇਵਾਂ, ਛੇਵਾਂ ਬਾਈ ਓਏ।
ਵਾਹ,
ਸਾਰੇ ਭਰਾਵਾਂ ਨੇ ਖੜ ਕੇ ਤਾੜੀਆਂ ਮਾਰੀਆਂ ਬਾਈ।
ਤਾੜੀਆਂ ਕਹਿੰਦੇ ਖੜੇ ਹੋ ਕੇ ਮਾਰੀਆਂ ਨੇ, ਤਾੜੀਆਂ ਕਹਿੰਦੇ ਸਾਰੇ ਗਰਾਊਂਡ ਨੇ ਖੜੇ ਹੋ ਕੇ ਮਾਰੀਆਂ ਨੇ ਵੀ ਮੁੰਡੇ ਦੀ ਬੈਟਿੰਗ ਬੜੀ ਵਧੀਆ ਹੋਈ।
ਮੰਨਵੀ ਵਾਲਾ ਗੁਰੀ 100 ਮਾਰ ਗਿਆ ਵੀਰੇ। ਈਸੜੂ ਦੇ ਕੱਪ ਦਾ ਪਹਿਲਾ 100 ਮੰਨਵੀ ਵਾਲਾ ਗੁਰੀ ਮਾਰ ਗਿਆ ਬਾਈ। ਬਾਈ ਸ਼ੇਅਰ ਕਰਿਓ ਸਾਰੇ ਭਰਾ ਵੀਡੀਓ, ਸਿਰਾ ਕਰਾਤਾ ਗੁਰੀ ਨੇ।
104 ਰਨ ਨੇ ਇਕੱਲੇ ਦੇ, 104 ਰਨ, 28 ਬਾਲਾਂ 104 ਰਨ।
ਬਹੁਤ ਤਗੜਾ ਖੇਡਿਆ ਬਾਈ ਇਕੱਲੇ ਹੀ।
ਜਿਹਨੂੰ ਕਹਿੰਦੇ ਖਿਡਾਰੀ ਵਧੀਆ ਲੱਗਿਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ, ਜ਼ੋਰਦਾਰ ਤਾੜੀਆਂ ਮਾਰ ਦਿਓ।
28 ਬਾਲਾਂ 104 ਮਾਰ ਗਿਆ ਬਾਈ ਓਏ। ਧੰਨ ਧੰਨ ਕਰਾਤੀ ਮੰਨਵੀ ਵਾਲੇ ਨੇ, ਧੰਨ ਧੰਨ ਬਾਈ, ਸਿਰਾ ਕਰਾਤਾ।
6 ਛੱਕੇ ਮਾਰੇ ਨੇ ਮੁੰਡੇ ਨੇ।
ਦਰਸ਼ਕ ਸਾਰੇ ਖੜੇ ਹੋ ਕੇ ਤਾੜੀਆਂ ਮਾਰਦੇ ਆ ਬਾਈ, ਜਮਾਂ ਸਿਰਾ ਕਰਾਤਾ। 2-2 ਲੱਖ ਦੇ ਛੱਕੇ ਮਾਰਦਾ ਮੁੰਡਾ ਬਾਈ, ਬਹੁਤ ਤਗੜਾ ਖੇਡਿਆ। 500 ਦਾ ਛੱਕਾ ਮਾਰ ਗਿਆ ਤੇ 100 ਮਾਰ ਗਿਆ ਬਾਈ, ਬਹੁਤ ਤਗੜਾ ਖੇਡਿਆ ਮੰਨਵੀ ਵਾਲਾ ਗੁਰੀ।
6 ਓਵਰਾਂ ਦੇ ਵਿੱਚ 122 ਰਨ ਬਣਾਉਂਦੇ ਨੇ ਜੀ।
ਉਹ ਬਾਈ ਇੰਟਰਵਿਊ ਕਰਦੇ ਆ ਆਪਾਂ, ਪੁੱਛਦੇ ਆ ਵੀ ਮੰਨਵੀ ਵਾਲੇ ਗੁਰੀ ਬਾਰੇ ਰਿਵਿਊ ਲੈਂਦੇ ਆ।
ਬਾਕੀ ਕਿਤੇ ਚਰਚੇ ਹੁੰਦੇ ਆ ਮੁੰਡੇ ਦੀ ਖੇਡ ਦੇ। ਆਓ ਜੀ ਬੱਲੇਬਾਜ਼ ਚਕੋਹੀ ਦੀ ਟੀਮ ਦੇ, ਮੇਰੀ ਬੇਨਤੀ ਆ ਭਰਾ
ਮੰਗਾ ਜੀ ਦੱਸੋ।
ਮੁੰਡਾ ਬਹੁਤ ਵਧੀਆ ਖੇਡਿਆ ਮੰਨਵੀ ਵਾਲਾ, ਲਗਾਤਾਰ 6 ਬਾਲਾਂ ਦੇ ਵਿੱਚ 6 ਛੱਕੇ ਮਾਰੇ ਨੇ ਗੁਰੀ
ਵਰਗੇ।
ਲਾਸਟ ਓਵਰ
ਮੰਨਵੀ ਨੇ ਲਾਸਟ ਓਵਰ ਦੇ ਵਿੱਚ। ਸਾਡੇ ਈਸੜੂ ਇਤਿਹਾਸ ਦਾ ਪਹਿਲਾ 100 ਆ, ਅੱਜ ਤੱਕ ਕਿਸੇ ਪਲੇਅਰ ਨੇ ਨਹੀਂ ਮਾਰਿਆ ਹੈਗਾ। 6 ਬਾਲਾਂ ਦੇ ਵਿੱਚ, ਲਾਸਟ 6 ਬਾਲਾਂ ਦੇ ਵਿੱਚ 6 ਛੱਕੇ ਮਾਰੇ ਨੇ, ਬਹੁਤ ਸੋਹਣਾ ਖੇਡਿਆ।
ਔਰ ਜੀ ਬੱਲੇਬਾਜ਼ ਆਉਣ ਮੇਰਾ ਵੀਰ।
ਲੈ ਵੀ ਬਾਈ ਗੁਰੀ ਦੀਆਂ ਤਾਰੀਫਾਂ ਫੁੱਲ ਹੋ ਰਹੀਆਂ ਨੇ ਬਾਈ ਈਸੜੂ ਦੇ ਕੱਪ ਤੇ। ਤੇ ਖੇਡਿਆ ਵੀ ਤਗੜਾ ਬਾਈ, ਤਾਰੀਫ ਬਣਦੀ ਵੀ ਆ, ਬਾਹਲਾ ਚੰਗਾ ਖੇਡਿਆ। ਅੰਡਰ ਦਾ ਮੱਲ ਆ ਬਾਈ, ਬਹੁਤ ਬਹੁਤ ਤਗੜਾ ਖੇਡਿਆ ਯਾਰ। 100 ਮਾਰਤਾ ਚਕੋਹੀ ਦੇ ਵਿੱਚ, ਈਸੜੂ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਕਿਸੇ ਨੇ 100 ਮਾਰਿਆ ਹੋਵੇ। ਬਹੁਤ ਤਗੜਾ ਖੇਡਿਆ ਮੰਨਵੀ ਵਾਲਾ ਗੁਰੀ ਤੇ ਲਾਸਟ ਓਵਰ 'ਚ 6 ਛੱਕੇ ਲਗਾਤਾਰ ਮਾਰੇ, 28 ਬਾਲਾਂ 104 ਰਨ ਮਾਰ ਗਿਆ ਬਾਈ। ਤੇ ਜਰੂਰ ਹਨਾ ਨਵੇਂ ਮੁੰਡਿਆਂ ਨੂੰ ਸਪੋਰਟ ਕਰੋ ਤੇ ਕਰ ਦਿਓ ਸ਼ੇਅਰ ਵੀਡੀਓ ਬਾਈ। ਸਾਡਾ ਮੰਗਾ ਪੰਜਾਬ ਪੁਲਿਸ ਬਾਈ, ਸਾਡਾ ਭਰਾ, ਸਾਡਾ ਸੀਨੀਅਰ ਆ ਸਾਤੋਂ, ਤੇ ਇਕੱਠੇ ਖੇਡਣ ਲੱਗੇ ਸੀ ਤੇ ਭਰਾ ਸਾਡਾ। ਤੇ ਜਰੂਰ ਸ਼ੇਅਰ ਕਰਿਓ ਬਾਈ ਵੀਡੀਓ।
122 ਸਕੋਰ ਜਿਹੜੇ ਕਿਤੇ ਬਣੇ ਆ, 23 ਰਨਾਂ ਜਿਹੜਾ ਟਾਰਗੇਟ ਆ।